ਮੰਜੂਗੁਰ ਵਾਈ ਗੁਰਜੀ ਕਾਫਾ ਵਾਈ ਗੁਰਜੀ ਫੱਤੇ ਜੋਰ ਨਾਲ ਫੱਤੇ ਬੁਲਾ ਦਿਆ ਕਰੋ ਫੱਤੇ ਦਾ ਕੋਈ ਮੂਲ ਨਹੀਂ ਕੋਈ ਖਾਦਾ ਹੀ ਹੋਣਾ ਉਹਨੂੰ ਬਾਣ ਨਹੀਂ ਹੈਗਾ ਮੰਜੂਗੁਰ ਮੰਜੂਗੁਰ ਵਾਈ ਗੁਰਜੀ ਵਾਈ ਗੁਰਜੀ ਕਾਫਾ ਵਾਈ ਗੁਰਜੀ ਬਾਕੀ ਗੁਰੂ ਰਿਫਾਈਨਡ ਹੈ ਜੀ ਰਿਫਾਈਨਡ ਵਾਈ ਗੁਰਜੀ ਕਾਫਾ ਆ ਵਾਈ ਗੁਰਜੀ ਪ੍ਰੀਤੀ ਗੌਰ ਵਾਈਕਲ ਜੀ ਦਾ ਸਤਿ ਸ੍ਰੀ ਅਕਾਲ ਸਾਹਿਬ ਵਾਈਕਲ ਜੀ ਜੀ ਆਪਣਾ ਪਾਇਆ ਲਓ ਜੀ ਬਸ ਕਹਿ ਜਿਨਾ ਨੇ ਉਹ ਨਾ ਤੁਹਾਨੂੰ ਨਾ ਪਾਇਆ ਠੀਕ ਕਹਿੰਦੇ ਤੁਹਾਡੀ ਭਾਸ਼ਾ ਹੈ ਜੀ ਤੁਹਾਨੂੰ ਕੀ ਕਹਿੰਦੇ ਤੁਹਾਡੀ ਭਾਸ਼ਾ ਹੈ ਕੋਕਾ ਕੋਕੇ ਕੋਕੇ ਨਾ ਪਾਇਆ ਕਰੋ ਸਾਰੇ ਵਾਈਕਲ ਜੀ ਰਿਫਾਈਨਡ ਕੀ ਘਟਾ ਪਾਉਂਦੇ ਨਾ ਪਾਉਂ इड तक अगला बुलाओ शांति कौर का अगला केड़ा रजिंद्र कौर ਬਿਮਲਾ ਗੌਰ ਵਾਹਿਗੁਰੂ ਜੀ ਵਾਹਿਗੁਰੂ ਜੀ ਕੜਾ ਸਾਹਿਬ ਕੜਾ ਨਹੀਂ ਪਾਇਆ ਕੜਾ ਪਾਣਾ ਹੈ ਕੜਾ ਪਾਇਆ ਕਰੋ ਸਿੱਖਾਂ ਦਾ ਕੰਮ ਹੈ ਗੁਰੂ ਸਾਹਿਬ ਦੀ ਧਾਤ ਹੈ ਸ਼ੁਕਰ ਨਹੀਂ ਕਰਦੇ ਤਾਂ ਮਿਲਦਾ ਹੈ ਸੋ ਬਿਮਾਰੀਆਂ ਤੋਂ ਬਚਾਉਂਦਾ ਹੈ ਜੰਗੌਰ ਅਗਲੀ ਵਾਰੀ ਕੜਾ ਪਾ ਕੇ ਆਣਾ ਹੈ ਅਗਲੀ ਵਾਰੀ ਆਉਣਾ ਤੇ ਕੜਾ ਪਾ ਕੇ ਆਣਾ ਅਗਲਾ ਚੁਕੜਾ ਪਾਇਆ ਬੇਟਾ ਕੜਾ ਪਾਇਆ ਕੜਾ ਸੋਣੇ ਤੋਂ ਕੀ ਨਾਮ ਹੈ ਹਾਂ ਪੂਰਾ ਨੂੰ ਕਲਾ ਪਾਉਣਾ ਜ਼ਰੂਰੀ ਹੈ ਸਿੰਘ ਕੋਲ ਕੋਲ ਸਟਾਫੀ ਪਾਉਣਾ ਠੀਕ ਹੈ ਬੰਨ ਕੇ ਰੱਖਣੀ ਚੁੰਨੀ ਰੱਖਣੀ ਹੈ ਚੁੰਨੀ ਕਰਿਆ ਕਰੋ ਨਾਲ ਪਿੰਡ ਦਾ ਡਿਫੈਂਸ ਲੈ ਜਾ ਜੋ ਲੈ ਜਾਓ ਬਟਾ ਦਵਿੰਦਰ ਸਿੰਘ ਇੱਕ ਪਿੱਛੇ ਲੈ ਆਪਣਾ ਰਾਨੀਗੌਰ ਰਾਨੀਗੌਰ ਵਾਈਕਰ ਜੀ ਵਾਈਕਰ ਜੀ ਵਾਈਕਰ ਜੀ ਦਾ ਹਾਲ ਸਾਹ ਵਾਈਕਰ ਜੀ ਚੱਕੋ pinky kor